ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਬਹੁਤ ਸਾਰਾ ਮਾਣ ਕਰਦੇ ਆਂ ਜੀ, ਬਹੁਤ ਸਾਰਾ ਧੰਨਵਾਦ ਕਰਦੇ ਆਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਜੀ। ਅੱਜ ਅਸੀਂ ਤੁਹਾਨੂੰ ਇੱਕ ਬਹੁਤ ਪੁਰਾਣੇ ਸਮੇਂ ਦੇ ਨਾਲ ਜੁੜਿਆ ਹੋਇਆ ਗੀਤ ਸੁਣਾਉਣ ਲੱਗੇ ਆਂ ਜੀ। ਇਹ ਗੀਤ ਮਾਪਿਆਂ ਦੇ ਨਾਲ ਇੱਕ ਧੀ ਦੇ ਵਿਰਾਗਮਈ ਢੰਗ ਦੇ ਨਾਲ ਬੋਲੇ ਹੋਏ ਬੋਲਾਂ ਨੂੰ ਬਿਆਨ ਕਰਦਾ ਜੀ। ਵੇਖੋ, ਧੀ ਕਿਸ ਕਿਸ ਰਿਸ਼ਤੇ ਨੂੰ ਕਿਸ ਤਰ੍ਹਾਂ ਕਹਿੰਦੀ ਆ ਕਿ ਜੇ ਮੇਰਾ ਆਹ ਵਾਲਾ ਰਿਸ਼ਤਾ ਹੋਵੇ ਤੇ ਉਹ ਮੈਨੂੰ ਇਸ ਤਰ੍ਹਾਂ ਮਿਲ ਸਕਦਾ, ਇਸ ਤਰ੍ਹਾਂ ਮਿਲ ਸਕਦਾ ਵਾ। ਇਸ ਗੀਤ ਦੇ ਵਿੱਚ ਸੁਣੋ ਤੇ ਸੁਣ ਕੇ ਸਾਨੂੰ ਜ਼ਰੂਰ ਦੱਸਣਾ ਜੀ, ਇਹ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ।
ਬਾਬਲ ਹੋਵੇ ਆਪ ਦਾ ਨੀ ਜਿਹੜਾ ਨਦੀਆਂ ਚੀਰ ਮਿਲੇ। ਹਾਲ ਨੀ ਜਿਹੜਾ ਨਦੀਆਂ ਚੀਰ ਮਿਲੇ। ਨਿੰਮਾਂ ਦੇ ਓਹਲੇ ਬਾਪ ਖੜ੍ਹਾ ਨੀ ਉਹਨੇ ਰੋ ਰੋ ਨੈਣ ਭਰੇ। ਹਾਲ ਨੀ ਉਹਨੇ ਰੋ ਰੋ ਨੈਣ ਭਰੇ। ਨਾ ਰੋ ਬਾਬਲ ਮੇਰਿਆ, ਧੀਆਂ ਦੇ ਦੁੱਖ ਬੜੇ। ਹਾਲ ਵੇ ਧੀਆਂ ਦੇ ਦੁੱਖ ਬੜੇ। ਵੀਰਾ ਹੋਵੇ ਆਪ ਦਾ ਨੀ ਜਿਹੜਾ ਨਦੀਆਂ ਚੀਰ ਮਿਲੇ। ਹਾਲ ਨੀ ਜਿਹੜਾ ਨਦੀਆਂ ਚੀਰ ਮਿਲੇ। ਨਿੰਮਾਂ ਦੇ ਓਹਲੇ ਵੀਰ ਖੜ੍ਹਾ ਨੀ ਉਹਨੇ ਰੋ ਰੋ ਨੈਣ ਭਰੇ। ਹਾਲ ਨੀ ਉਹਨੇ ਰੋ ਰੋ ਨੈਣ ਭਰੇ।
ਨਾ ਰੋ ਵੀਰਾ ਮੇਰਿਆ ਵੇ, ਭੈਣਾਂ ਦੇ ਦੁੱਖ ਬੜੇ। ਹਾਲ ਵੇ ਭੈਣਾਂ ਦੇ ਦੁੱਖ ਬੜੇ। ਮਾਮਾ ਹੋਵੇ ਆਪ ਦਾ ਨੀ ਜਿਹੜਾ ਨਦੀਆਂ ਚੀਰ ਮਿਲੇ। ਹਾਲ ਨੀ ਜਿਹੜਾ ਨਦੀਆਂ ਚੀਰ ਮਿਲੇ। ਨਾ ਰੋ ਮਾਮਾ ਦੇ ਓਹਲੇ, ਮਾਮਾ ਖੜ੍ਹਾ ਨੀ ਉਹਨੇ ਰੋ ਰੋ ਨੈਣ ਭਰੇ। ਹਾਲ ਨੀ ਉਹਨੇ ਰੋ ਰੋ ਨੈਣ ਭਰੇ। ਨਾ ਰੋ ਮਾਮਾ ਮੇਰਿਆ ਵੇ, ਧੀਆਂ ਦੇ ਦੁੱਖ ਬੜੇ। ਹਾਲ ਵੇ ਧੀਆਂ ਦੇ ਦੁੱਖ ਬੜੇ।